ਹਾਂ ਜੀ ਬਈ ਦੋਸਤੋ ਜਿਸਾ ਤੁਹਾਨੂੰ ਪਤਾ ਹੈ ਕਿ ਅੱਜ ਕੱਲ ਚੋਣਾਂ ਦਾ ਮਾਹੌਲ ਹੈ ਭਗਵੰਤ ਬਾਨ ਸਾਹਿਬ ਬਹੁਤ ਕੁਝ ਬੋਲੇ ਹੈ ਬਾਦਲਾਵਾਰੇ ਦੇ ਉਹਨਾਂ ਦੀ ਪਾਰਟੀ ਬਾਰੇ ਆਓ ਸੁਣੀਏ ਕੀ ਕਹਿੰਦੇ ਆ ਕੱਲ ਮੈਂ ਵੀਡੀਓ ਜੀ ਦੇਖੀ ਰੋਈ ਜਾਂਦੀ ਹੈ ਬਹੁਤ ਖੇਖਣਾ ਆਉਂਦੇ ਆ ਵੀ ਇਹਨਾਂ ਨੂੰ ਸਾਰੇ ਪੰਜਾਬ ਦਾ ਰੋਣਾ ਕਢਾ ਕੇ ਸਾਡੇ ਅਥਰੂ ਮੁੱਕ ਕੇ ਸਾਡੇ ਚਿੱਟੇ ਦੇ ਵਪਾਰੀ ਤੁਸੀਂ ਹੋ ਲਾਸ਼ਾਂ ਬਿਛਾਤੀਆਂ ਘਰ ਘਰ ਮੇਰੇ ਪੰਜਾਬ ਦੀਆਂ ਲੱਖਾਂ ਧੀਆ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕਰਤੀਆਂ ਵਿਧਵਾ ਕਰਤੀਆਂ ਹੁਣ ਤੁਹਾਨੂੰ ਰੋਣਾ ਆ ਗਿਆ ਜਦੋਂ ਤੁਸੀਂ ਹਾਰ ਰਹੇ ਹੋ ਤਾਂ ਰੋਣਾ ਆ ਗਿਆ ਵੀਰੋ ਕੋਈ ਤਰਸਰੀ ਕਰਨਾ ਇਹਨਾਂ ਤੇ ਬਹੁਤ ਇਹਨਾਂ ਨੇ ਪੰਜਾਬ ਨੂੰ ਜਾੜਿਆ 2 ਸਾਲ ਸਵਾ 2 ਸਾਲ ਹੋ ਗਏ ਮੇਰੇ ਕੋਲੇ ਫਾਈਲਾਂ ਆਉਂਦੀਆਂ ਨੇ ਵੀਰੋ ਖੂਨ ਦੇ ਅਥਰੂ ਨੇ ਹੋ ਜਿਹੜੀ ਫਾਈਲ ਦੇਖੋ ਐ ਲੁੱਟ ਲਿਆ ਐ ਲੁੱਟ ਲਿਆ ਆਇ ਲੋਟ ਲਿਆ ਬਾਸ ਆਉਦੇ ਘਰਦਿਆਂ ਤੋਂ ਬਿਨਾ ਤੇ ਪੰਜਾਬ ਨੂੰ ਖਾਣ ਤੋਂ ਬਿਨਾ ਕੋਈ ਕਾਨੂੰਨ ਹੀ ਨਹੀਂ ਬਣਾਇਆ ਵੀਰੋ ਆਹਾ ਆਉਂਦੇ ਹੋਏ ਸੂਹਾ ਦੇਖਿਆ ਚੱਲ ਪਿਆ ਨਾ ਸੂਹਾ ਫੇਰ ਇਹ ਪਹਿਲਾਂ ਕਿਉਂ ਨਹੀਂ ਚੱਲਿਆ ਇਹ ਕੱਸੀਆਂ ਪਹਿਲਾਂ ਕਿਉਂ ਨਹੀਂ ਚੱਲੀਆਂ ਇਹ ਰਜਵਾਹੇ ਪਹਿਲਾਂ ਕਿਉਂ ਨਹੀਂ ਚੱਲੇ ਵੀਰੋ ਜਿਨ੍ਹਾਂ ਦੇ ਘਰਾਂ 'ਚ ਕਾਨੂੰਨ ਸੀ ਜਿਨ੍ਹਾਂ ਦੇ ਘਰਾਂ 'ਚ ਸਰਕਾਰ ਸੀ ਜਦੋਂ ਉਹਨਾਂ ਦੇ ਖੇਤਾਂ 'ਚ ਨਹਿਰਾਂ ਹੀ ਜਾ ਕੇ ਖਤਮ ਹੁੰਦੀਆਂ ਹੁਣ ਉਹਨੂੰ ਨੂੰ ਕੀ ਪਤਾ ਕੱਸੀਆਂ ਕੀ ਹੁੰਦੀਆਂ ਨੇ ਉਹਨਾਂ ਨੂੰ ਕੀ ਪਤਾ ਸੂਏ ਕੀ ਹੁੰਦੇ ਨੇ ਨਹਿਰਾਂ ਇਹਨਾਂ ਦੇ ਖੇਤਾਂ ਜਾ ਕੇ ਖਤਮ ਹੁੰਦੀਆਂ ਨੇ ਨਹਿਰਾਂ ਨਹੀਂ ਆਇਆ ਹੁਣ ਆਇਆ ਪਾਣੀ ਇਹ ਹੀ ਹੈ ਮੈਨੂੰ ਪਤਾ ਹੈ ਮੈਨੂੰ ਪਤਾ ਮੈਂ ਆਪ ਪਾਣੀ ਲਾਉਂਦਾ ਰਿਹਾ ਵੀਰੋ ਮੈਂ ਅਫਸਰ ਬੁਲਾਏ ਮੈਂ ਕਹਾ ਯਾਰ ਮੇਰੀ ਮਾਂ ਤੇ ਸਾਡੀਆਂ ਚਾਚੀਆਂ ਤਾਈਆਂ ਥਾਪੀਆਂ ਨਾਲ ਕੱਪੜੇ ਧੋਂਦੀਆਂ ਹੁੰਦੀਆਂ ਸੀ ਅਸੀਂ ਉਸੇ ਕੱਸੀ ਚ ਨਹਾਉਂਦੇ ਹੁੰਦੇ ਸੀ ਸਾਡੇ ਪਿੰਡ ਵਾਲੀ ਕੱਸੀ ਕਿੱਥੇ ਆ ਮੈਂ ਕਿਹਾ ਕਹਿੰਦੇ ਜੀ ਉਹ ਤਾਂ ਖਤਮ ਹੋ ਗਈ ਮੈਂ ਕਿਉਂ ਕਿੱਧਰ ਗਈ ਤਨੇ ਜੀ ਉਹ ਫਿਰ ਨਕਸ਼ਾ ਡੋਂਡਣਾ ਪੜੇਗਾ ਮੈਂ ਕੱਲੀ ਸਾਡੇ ਪਿੰਡ ਦੀ ਨਹੀਂ ਸਾਰੇ ਨਕਸ਼ੇ ਪਾੜੋ ਮੈਨੂੰ ਦੱਸ ਦੇਣਾ ਚ ਰਿਪੋਰਟ ਦਿਓ ਥਾਗੇ ਨਾ ਉਹੀ ਥੂਏ ਥਾਗੀਆਂ ਨਾ ਉਹੀ ਕੱਸੀਆਂ ਥਾਗੇ ਨਾ ਉਹੀ ਖਾਲੇ ਆਉਂਦਾ ਪਾਣੀ ਇਹਨਾਂ ਨੇ ਪੁੱਛਿਆ ਹੀ ਨਹੀਂ ਕਿਸੇ ਨੂੰ ਤੁਸੀਂ ਐਂ ਕਰੋ ਸੁਖਵੀਰ ਬਾਦਲ ਨੂੰ ਇਹ ਪੁੱਛ ਕੇ ਦੇਖ ਲਿਓ ਵੀ ਕੱਸੀ ਕੀ ਹੁੰਦੀ ਐ ਪਤਾ ਹੀ ਨਹੀਂ ਲੋਕ ਕੱਸੀਆਂ ਆੜਾ ਤਾਂ ਪਾਠ ਹੀ ਨਹੀਂ ਪੜਿਆ ਉਹਨਾਂ ਨੇ ਕਦੇ ਪਤਾ ਹੀ ਨਹੀਂ ਇਹਨੂੰ ਪੁੱਛ ਲਿਓ ਬੀਬਾ ਜੀ ਨੂੰ ਵਿਹਾਰੀਆਂ ਮਿਰਚਾਂ ਦੇ ਲਾਲ ਮਿਰਚਾਂ ਦੀ ਭਰਕ ਹੁੰਦਾ ਕਦੇ ਪਤਾ ਹੀ ਨਹੀਂ ਤੁਸੀਂ ਐਂ ਕਰਿਓ ਆਪਾਂ ਨਰਮਾ ਚੁੱਕਦੇ ਹਾਂ ਤਿੰਨ ਚਾਰ ਵਾਰੀ ਨਰਮਾ ਚੋੱਕ ਕੇ ਫਿਰ ਪੱਟੀਂਂਡੇ ਤੋੜ ਲੈਣੇ ਆਂ ਟੀਂਡੇ ਲਿਆ ਕੇ ਛੱਤ ਤੇ ਦਰ ਦਿੰਨੇ ਆਂ ਉਹ ਧੁੱਪ ਨਾਲ ਟੀਂਡੇ ਖਿੜ ਜਾਂਦੇ ਨੇ ਜਦੋਂ ਟੀਂਡੇ ਖਿੜ ਗਏ ਛੱਤ ਤੇ ਉਦੋਂ ਆਪਾਂ ਸੁਖਵੀਰ ਬਾਦਲ ਨੂੰ ਹਰ ਸਿਮਰਤ ਕੌਰ ਨੂੰ ਮਜੀਠੀਏ ਨੂੰ ਕੈਪਟਨ ਨੂੰ ਆ ਸੁਖਬਾਲ ਖਹਿਰੇ ਨੂੰ ਆ ਇੱਕ ਦੋ ਹੋਰ ਨੇ ਜਿਹੜੇ ਬਾਜ ਬਿਹੋਰੀ ਉਹਨਾਂ ਨੂੰ ਲੈ ਜਾਣੀ ਦੱਸਿਓ ਨਾ ਛੱਤ ਤੇ ਚੜਾ ਲਿਓ ਵੀ ਆ ਕੀ ਐ ਉਹ ਕਹਿਣਗੇ ਬਹੁਤ ਅੱਛੇ ਪੰਜਾਬ ਦੀਆਂ ਛੱਤਾਂ ਵੀ ਬਹੁਤ ਅਪਜਾਉ ਨੇ ਉਹਨਾਂ ਨੂੰ ਇਹ ਨਹੀਂ ਪਤਾ ਇਹ ਖੇਤੋਂ ਲਿਆਉਂਦੇ ਨੇ ਢੋੜ ਕੇ ਟੀਂਡੇ ਧੁੱਪ ਚ ਨਾਲ ਖਿੜੇ ਨੇ ਪਤਾ ਹੀ ਨਹੀਂ ਪਤਾ ਹੀ ਨਹੀਂ ਉਹ ਪੰਜਾਬ ਦੇ ਵਾਰਿਸ ਬਣਨ ਨੂੰ ਫਿਰਦੇ ਨੇ ਪੰਜਾਬੀ ਆਉਂਦੀ ਨਹੀਂ ਯਾਰ ਮੈਂ ਫੇਰ ਕਹਿ ਦੇਣਾ ਅੱਜ ਉਹ 33 ਆਲਾ ਪਾਸ ਹੁੰਦਾ ਆਪਣਾ ਜਵਾਕ ਮੈਂ 25 ਕਰਤੇ ਸੀ ਇਹਨਾਂ ਵਾਸਤੇ ਚਲ ਅੱਜ ਹੋਰ 5 ਨੰਬਰਾਂ ਦੀ ਗ੍ਰੇਸ ਦੇ ਦਿੰਨਾ ਵੀ ਨੰਬਰ ਲੈ ਕੇ ਪੰਜਾਬੀ ਦਾ ਲਿਖਤੀ ਟੈਸਟ ਪਾਸ ਕਰਕੇ ਦਿਖਾ ਦੇਣਾ ਜਿਨ੍ਹਾਂ ਨੇ ਮੈਂ ਨਾਮ ਲਏ ਨੇ ਮੈਂ ਮੰਨ ਜੂ ਉਹਨਾਂ ਨੂੰ ਪੰਜਾਬੀ ਆਉਂਦੀ ਨਹੀਂ ਮਨਪ੍ਰੀਤ ਬਾਦਲ ਨੂੰ ਪੰਜਾਬੀ ਦਾ ਅਖਬਾਰ ਪੜ੍ਹ ਕੇ ਮੈਂ ਸੁਣਾਉਂਦਾ ਰਿਹਾ ਮੈਂ ਤਾਂ ਨਾਲ ਰਿਹਾ ਰੱਬ ਨੇ ਪਹਿਲਾਂ ਮੈਨੂੰ ਇਹਦੇ ਅੰਦਰ ਭੇਜਿਆ ਸੀ ਕਹਿੰਦਾ ਜਾ ਪਹਿਲਾਂ ਚੈੱਕ ਕਰ ਲੈ ਕਿ ਕਿੰਨੇ ਕਿੰਨੇ ਇਹ ਪਹਾੜਾਂ ਵਾਲੇ ਸਕੂਲਾਂ 'ਚ ਕਿੱਥੇ ਪੰਜਾਬੀ ਮੈਂ ਪੇਪਰ ਵੀ ਲੀਕ ਕਰ ਦੂੰਗਾ ਚਲੋ ਸਵਾਲ ਪੁੱਛੂੰਗਾ ਪੰਜਾਬ ਦੀ ਰਾਜਧਾਨੀ ਕਿਹੜੀ ਹੈ ਇਹਨਾਂ ਨੂੰ ਵੀ ਪਤਾ ਵੀ ਚੰਡੀਗੜ੍ਹ ਮੈਨੂੰ ਵੀ ਪਤਾ ਵੀ ਇਹਨਾਂ ਨੂੰ ਪਤਾ ਚੰਡੀਗੜ੍ਹ ਪਰ ਚੰਡੀਗੜ੍ਹ ਨਹੀਂ ਲਿਖਣੀ ਕਿਵੇਂ ਚੱਚੇ ਦੇ ਟਿੱਪੀ ਨਹੀਂ ਪਾਉਣੀ ਆਉਂਦੀ ਪਹਿਲਾਂ ਚੱਚੇ ਨਹੀਂ ਪਾਉਣਾ ਆਉਂਦਾ ਫਿਰ ਡੱਡਾ ਫਿਰ ਗੱਗਾ ਫਿਰ ੜਾੜਾ ੜਾੜ ਦੇ ਪੈਰ ਚ ਹਾ ਹਾ ਐਨਾ ਕਿੱਥੋਂ ਐਨਾ ਨਹੀਂ ਆਉਂਦਾ ਇਹਨਾਂ ਨੂੰ ਤੇ ਪੰਜਾਬ ਦੇ ਬਾਰਸ ਬਣਨ ਨੂੰ ਫਿਰਦੇ ਹੋ ਆ ਸਾਡੇ ਬੈਠੇ ਨੇ ਸਾਰੇ ਪਿੰਡਾਂ ਵਾਲੇ ਮੁੰਡੇ ਆ ਸਾਡੇ ਧੀਆ ਪੋਤੇ ਆਪਣੇ ਜਿਹੜੇ ਇੱਥੇ ਰਹਿਆ ਪਿੰਡਿਆਂ ਤੇ ਗਰੀਬੀਆਂ ਹੰਡਾਈਆਂ ਨੇ ਆਹ ਸੀ ਟਰੈਕਟਰ ਨੇ ਤਿੰਨ ਵਾਰੀ ਬਾਹ ਤੋੜੀ ਹੋਈ ਆ ਦੇਖ ਲਓ 빙ੀ ਐ ਜੇ ਚੱਕਰ ਘੱਟ ਪਹਿਨਣਾ ਟੱਸ ਪਹਿਲਾਂ ਸੇੜਦੀ ਐ ਮਾਰਦਾ ਉਹ ਇੱਥੋਂ ਕੱਢ ਦਿੰਦਾ ਇਹਨੂੰ ਪਤਾ ਸੁਖਵੀਰ ਵਾਲ ਨੂੰ ਪੁੱਛੋ ਕਿ ਟੱਸ ਕੀ ਹੁੰਦੀ ਐ ਉਹ ਕਹੂਗਾ ਟੱਸ ਸੇ ਮਸਤ ਹੋਤਾ ਹੈ ਲੇਕਿਨ ਟੱਸ ਨਹੀਂ ਪਤਾ ਹੈ ਇਹਨੂੰ ਮੈਂ ਦੱਸੂ ਇਹਨਾਂ ਦੀ ਟੱਸਾਂ ਪਨ ਕੇ ਇਹਨਾਂ ਦੀਆਂ ਮਝ ਆ ਗਈ ਸਮਝ ਲੈ ਮੋਲਕਰੂ ਯਾਰ ਲੁੱਟਣ ਲੱਗੇ ਆ ਜਨਰਾਤ ਦੱਸੇ ਨਹੀਂ ਇਹਨਾਂ ਨੂੰ ਸਾਨੂੰ ਉੱਥੇ ਬਹਿ ਜਾਂਦੇ ਸੀ ਜਾ ਕੇ ਅੰਦਰੋਂ ਕੁੰਡੇ ਲਾ ਲੈਂਦੇ ਸੀ ਮਹਿਲਾਂ ਦੇ ਦੋ ਮਹੀਨੇ ਪਹਿਲਾਂ ਆ ਕੇ ਐ ਕਰ ਲੈਂਦੇ ਸੀ ਇੱਕ ਮੌਕਾ ਹੋਰ ਦਿਓ ਜੀ ਚਲੋ ਜੇ ਅਸੀਂ ਮੌਕੇ ਦੇਣ ਦੇ ਥੱਕ ਗਏ ਓਏ ਇਹ ਮੌਕੇ ਮੰਗਦੇ ਨਹੀਂ ਥੱਕੇ ਮੈਂ 2 ਸਾਲਾਂ ਦੇ ਕੰਮ ਗਿਣਾਈ ਜਾਨਾ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਥੋੜੇ ਪਿੰਡਾਂ 'ਚ ਵੀ ਨੌਕਰੀਆਂ ਮਿਲਿਆ ਹੋਣੀਆਂ ਇੱਕ ਬੰਦਾ ਹੱਥ ਖੜਾ ਕਰਕੇ ਦੱਸ ਦੋ 1 ਰੁਪਇਆ ਕਿਸੇ ਨੇ ਲਿਆ ਹੋਵੇ ਕੋਈ ਸਪਾਰਸ਼ ਲਾਉਣੀ ਪੈਗੀ ਹੋਵੇ 1 ਰੁਪਇਆ ਦੱਸ ਦੋ ਹੁਣ ਪਿੰਡਾਂ 'ਚ ਮੁਕਾਬਲੇ ਹੁੰਦੇ ਨੇ ਥੋੜੇ ਪਿੰਡ ਕਿੰਨੀਆਂ ਨੌਕਰੀਆਂ ਮਿਲ ਗਈਆਂ ਬਈ ਸਾਡੇ ਪਿੰਡ ਤਾਂ 43 ਸਾਡੇ 47 ਐਦਾਂ ਦੇ ਪਿੰਡਾਂ 'ਚ ਮੁਕਾਬਲੇ ਹੋਣ ਲੱਗ ਗਏ ਪਹਿਲਾਂ ਕਦੇ ਨੌਕਰੀ ਸੁਣੀ ਸੀ ਸਾਡੀਆਂ 3 ਭੈਣਾਂ ਜੱਜ ਲੱਗਦੀਆਂ ਦੇਖੀਆਂ ਸੀ ਕਦੇ ਪਟਵਾਰੀ ਬਣਦੇ ਮੈਂ ਗੁਜਰਾਤ ਜਾਣਾ ਸੀ ਪਰਸੋਂ ਮੈਂ ਚੰਡੀਗੜ੍ਹੋਂ ਦਿੱਲੀ ਵਾਸਤੇ ਜਹਾਜ਼ ਚੜਿਆ ਉਹਦੇ ਵਿੱਚ ਇੱਕ ਕੁੜੀ ਮਿਲੀ ਉਹਦੀ ਮਾਂ ਉਹਦੇ ਨਾਲ ਸੀ ਉਹਦੀ ਦਾਦੀ ਉਹਦੇ ਨਾਲ ਸੀ 70 ਸਾਲ ਦੀ ਉਹਦਾ ਭਰਾ ਉਹਦੇ ਨਾਲ ਸੀ ਉਹਦੀ ਭਾਬੀ ਉਹਦੇ ਨਾਲ ਸੀ ਨਵਾਂ ਵਿਆਹ ਹੋਇਆ ਸੀ ਚੂੜਾ ਪਾਇਆ ਹੋਇਆ ਸੀ ਕੁੜੀ ਦੇ ਉਹ ਕੁੜੀ ਮੈਨੂੰ ਕਹਿੰਦੀ ਮਾਨ ਸਾਹਿਬ ਅੱਜ ਦਾ ਦਿਨ ਮੇਰੇ ਲਈ ਬਹੁਤ ਵੱਡਾ ਹੈ ਜ਼ਿੰਦਗੀ ਦਾ ਰੋਣ ਲੱਗ ਗਈ ਮੈਂ ਕਿਹਾ ਕੀ ਹੋ ਗਿਆ ਭੈਣੇ ਦੱਸ ਤਾਂ ਸਹੀ ਕਹਿੰਦੀ ਤੁਸੀਂ ਮੈਨੂੰ ਪਟਵਾਰੀ ਲਾਤਾ ਮੈਂ ਪਟਵਾਰੀ ਚੁਣੀ ਗਈ ਤੇ ਮੈਂ ਆਪਣੇ ਪਰਿਵਾਰ ਨਾਲ ਵਾਦਾ ਕੀਤਾ ਸੀ ਜਦੋਂ ਮੈਨੂੰ ਸਰਕਾਰੀ ਨੌਕਰੀ ਮਿਲ ਗਈ ਮੈਂ ਪਹਿਲੀ ਤਨਖਾਹ ਨਾਲ ਆਪਣੇ ਸਾਰੇ ਟੱਬਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ ਅੱਜ ਮੈਂ ਜਹਾਜ਼ 'ਚ ਸਾਰੇ ਪਰਿਵਾਰ ਨੂੰ ਲੈ ਕੇ ਚੱਲੀ ਰੋਣ ਲੱਗ ਗਈ ਮੈਂ ਕਿਹਾ ਭੈਣੇ ਤੇਰੀ ਮਿਹਨਤ ਹੈ ਕਹਿੰਦੀ ਨਹੀਂ ਜੀ ਪਹਿਲਾਂ ਕਿੱਥੇ ਸਾਨੂੰ ਪੁੱਛਦਾ ਸੀ ਕੋਈ ਬਥੇਰੀ ਵਾਰੀ ਪੇਪਰ ਦਿੱਤੇ ਸੀ ਪਰ ਸਾਡੇ ਤੋਂ ਘੱਟ ਨੰਬਰਾਂ ਵਾਲੇ ਨੌਕਰੀ ਲੈ ਜਾਂਦੇ ਸੀ ਕਿਉਂਕਿ ਉਹਨਾਂ ਨੂੰ ਐਮਐਲਏ ਜਾਣ ਦਾ ਹੁੰਦਾ ਸੀ ਜਾਂ ਉਹਨਾਂ ਕੋਲੇ ਪੈਸੇ ਹੁੰਦੇ ਸੀ ਆਏ ਆਏ ਕਰਦੇ ਰਹੇ ਆ ਵੀਰੋ ਆਪਣੇ ਨਾਲ ਤੁਸੀਂ ਕਿਸੇ ਕਦੇ ਲੀਡਰ ਦਾ ਮੁੰਡਾ ਬੇਰੁਜ਼ਗਾਰ ਦੇਖਿਆ ਵੀ ਲੀਡਰ ਬਹੁਤ ਵੱਡਾ ਦਾ ਮੁੰਡਾ ਬੇਰੁਜ਼ਗਾਰ ਹੈ ਨਾ ਬੇਰੁਜ਼ਗਾਰੀ ਆਪਣੇ ਧੀਆਂ ਪੋਤਾਂ ਵਾਸਤੇ ਰੱਖੀ ਹੋਈ ਆ ਬਸ ਕਦੇ ਲੀਡਰ ਦਾ ਮੁੰਡਾ ਫੌਜ 'ਚ ਦੇਖਿਆ ਵੀ ਫੌਜ 'ਚ ਭਰਤੀ ਉਹਦਾ ਮੁੰਡਾ ਨਾ ਗੋਲੀਆਂ ਖਾਣ ਨੂੰ ਆਪਾਂ ਰੱਖੇ ਹੋਏ ਆ ਬਸ ਹਾਂ ਚੇਅਰਮੈਨ ਫਲਾਨਾ ਓਹਨਾਂ ਕਾ ਇਹ ਨਾ ਦੇ ਪਿਆ ਪੁੱਤ ਲਾਲ ਬੱਤੀ ਇਹਨਾਂ ਕੋਲੇ ਸਲੂਟ ਦਾ ਜਵਾਬ ਹੀ ਨਹੀਂ ਦਿੰਦੇ ਸੀ ਪੁਲਿਸ ਨੂੰ ਰਾਜੇ ਬਣ ਕੇ ਰਹਿੰਦੇ ਸੀ ਐਂ ਤੁਰਦੇ ਸੀ ਆਪ ਵਿਚ ਜੋਤੇ ਹੋ ਗਏ ਸੀ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ ਹੁਣ ਉਹਨਾਂ ਨੂੰ ਪਤਾ ਨਹੀਂ ਸੀ ਤੀਜਾ ਆ ਗਿਆ ਇਕ ਉਹ ਦੋਨਾਂ ਨੂੰ ਦੋਨਾਂ ਨੂੰ ਫੜ ਕੇ ਅੰਦਰ ਕਰੀ ਜਾਂਦਾ ਹਜੇ ਤਾਂ ਦੇਖਿਓ ਸਹੀ ਸੁੱਖ ਬਿਲਾਸ ਦੇ ਕਾਗਜ਼ ਨਿਕਲ ਗਏ ਜਿਹੜਾ ਪਹਾੜਾਂ ਚ ਖਜ਼ਾਨਾ ਦੱਬਿਆ ਇਹਨਾਂ ਨੇ ਵੀਰੋ ਤੁਸੀਂ ਦੇਖਦੇ ਜਾਓ ਬਸ ਕਾਗਜ਼ੀ ਕਾਰਵਾਈ ਪੱਕੇ ਪੈਰੀਂ ਕਰਦਾ ਮੈਂ ਕੱਚੇ ਪੈਰੀਂ ਨਹੀਂ ਕਰਦਾ ਹੋ ਹੀ ਜਾਂਦੀ ਹੈ ਆਮ ਤੌਰ ਤੇ ਆਪਣੇ ਕਰ ਕਮਲਾ ਨਾਮ ਦਾ ਘਾਟਨ ਹੁੰਦਾ ਨਾ ਵੀ ਫਰਾਨੇ ਲੀਡਰ ਨੇ ਆਪਣੇ ਕਰ ਕਮਲਾ ਨਾ ਫੀਤਾ ਕੱਟ ਕੇ ਉਦਘਾਟਨ ਕੀਤਾ ਆਹ ਉਦਘਾਟਨ ਮੈਂ ਪੈਰ ਨਾਲ ਕਰੂੰਗਾ ਜੀਸੀਬੀ ਦਾ ਕਲਚ ਛੱਡ ਕੇ ਸੁਖ ਵਿਲਾਸ ਲੋਕਾਂ ਦੇ ਖੂਨ ਨਾਲ ਬਣਿਆ ਹੋਇਆ ਉਹ ਵੀਰੋ ਕਮਾਲ ਹੈ ਸਾਬਨ ਸਟਾਰ ਹੋਟਲ ਹੈ ਉਹਦੀ 10 15 ਸਾਲ ਵਾਸਤੇ ਬਿਜਲੀ ਫ੍ਰੀ ਉਹਦਾ ਟੈਕਸ ਫ੍ਰੀ ਵੀ ਆਮ ਲੋਕਾਂ ਨੂੰ ਬਿਜਲੀ ਫ੍ਰੀ ਨਹੀਂ ਇੱਕ ਹੋਟਲ ਨੂੰ ਤੋਂ 10 ਸਾਲ ਵਾਸਤੇ ਬਿਜਲੀ ਫ੍ਰੀ ਟੈਕਸ ਫ੍ਰੀ ਕਿਉਂ ਭਈ ਅਸੀਂ ਉਹ ਹੋਟਲ ਨੂੰ ਕਿਉਂ ਚਲਾਉਣਾ ਭਈ 7 ਲੱਖ ਰੁਪਏ ਦਾ ਤਾਂ ਨਾਰਮਲ ਕਮਰਾ ਮਿਲਦਾ ਹੈ ਇੱਕ ਰਾਤ ਵਾਸਤੇ ਜੇ ਤੁਝਾ ਵੱਡਾ ਕਮਰਾ ਲੈਣਾ ਹੈ ਪ੍ਰੈਜ਼ੀਡੈਂਸ਼ੀਅਲ ਸੂਟ ਕਹਿੰਦੇ ਨੇ ਉਹਨੂੰ ਉਹ 15 ਲੱਖ ਰੁਪਈਆ ਲੱਗਦਾ ਹੈ ਪਲੱਸ ਟੈਕਸ ਹਰੇਕ ਕਮਰੇ ਦੇ ਪਿੱਛੇ ਆਪਣਾ ਪੂਲ ਹੈ ਸਵਿਮਿੰਗ ਪੂਲ ਹੈ ਪ੍ਰਾਈਵੇਟ ਪੂਲ ਹੈ ਹਰੇਕ ਕਮਰੇ ਦੇ ਪਿੱਛੇ ਸਕੂਲ ਬਣਾਵਾਂਗੇ ਉਹਦਾ ਫਿਰ ਨਾਲੇ ਸਕੂਲ ਦੇ ਵਿੱਚ ਅਖਬਾਰਾਂ 'ਚ ਪਬਲਿਸਿਟੀ ਦੇਵਾਂਗੇ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਪਿੱਛੇ ਪੂਲ ਹੈ ਉਦੋਂ ਪਤਾ ਲੱਗੂ ਇਹਨਾਂ ਨੂੰ ਲੋਟ-ਲੋਟ ਕੇ ਲੋਕਾਂ ਨੂੰ ਉੱਥੇ ਪਾਲੇ ਪਹਾੜਾਂ 'ਚ ਤੁਸੀਂ ਸੁਖ-ਬਿਲਾਸ ਤੁਸੀਂ ਪਾਲੇ ਸਿਸਮਾ ਮਹਿਲ ਪਾਲੇ ਤੇ ਲੋਕਾਂ ਦੇ ਚਾਰ ਖੰਡ ਨਹੀਂ ਛੱਤੇ ਜਾਂਦੇ ਲੋਕਾਂ ਤੋਂ ਸਾਨੂੰ ਮਲੰਗ ਕਹਿੰਦੇ ਹੋ ਤੁਸੀਂ ਆਪ ਰਜਵਾੜੇ ਬਣ ਕੇ ਤੁਸੀਂ ਸੋ ਵੀਰੋ ਗੁੱਸਾ ਬਹੁਤ ਹੈ ਗੁੱਸਾ ਪਹਿਲਾਂ ਕੈਸਾਂ ਸੀੜੀਆਂ ਨਹੀਂ ਕੱਢਦਾ ਸੀ ਹੁਣ ਤਾਂ ਤੁਸੀਂ ਮੈਨੂੰ ਮੌਕੇ ਏਡਾ ਵੱਡਾ ਦਿੱਤਾ ਹੁਣ ਤਾਂ ਰੋਜ਼ ਕੋਈ ਨਾ ਕੋਈ ਫੜਿਆ ਹੁੰਦਾ ਉਹ ਇੱਕ ਫੜਿਆ ਉੱਥੋਂ ਵਾਲਾ ਸ਼ਹਿਰਪੁਰ ਵਾਲਾ ਸ਼ਾਮਸੁੰਦਰ ਰੋੜਾ ਵੀਰ ਉਹਦੇ ਘਰੋਂ ਚਲੋ ਪੈਸੇ ਤਾਂ ਮਿਲ ਨਹੀਂ ਮਿਲਨੇ ਸੀ ਮਹਿੰਗੀਆਂ ਟੂਟੀਆਂ ਮਹੰਗੇ ਗਲਾਸ ਮਹਿੰਗੀ ਕਰੋਕਰੀ ਹੋਊਗੀ ਜਦੋਂ ਬੰਦਾ ਕ੍ਰਪਟੀ ਹੈ ਭ੍ਰਿਸ਼ਟਾਚਾਰੀਆ ਨੋਟ ਗਿਣਨ ਵਾਲੀ ਮਸ਼ੀਨ ਮਿਲੀ ਯਾਰ ਉਹਦੇ ਘਰੋਂ ਤੁਹਾਡੇ ਘਰੇ ਨੋਟ ਗਿਣਣ ਵਾਲੀ ਮਸ਼ੀਨ ਹੈਗੀ ਜਦੋਂ ਨੋਟ ਹੀ ਨਹੀਂ ਆਪਾਂ ਮਸ਼ੀਨ ਕੀ ਕਰਨੀ ਜਿਹੜੇ 2-4 ਹਜ਼ਾਰ ਹੈਗੇ ਸੀ ਘਰ ਵਾਸਤੇ ਉਹ ਮੋਦੀ ਘੜਾ ਕੇ ਲੈ ਗਿਆ ਨੋਟ ਬੰਦੀ ਕਰਕੇ ਦੇਖ ਲਓ ਤੁਸੀਂ ਇਹ ਹਾਲਤ ਕਿ ਉਹਦੇ ਘਰ ਦੇ ਵੀ ਐਨੇ ਦੁਖੀ ਆ ਗਏ ਹੋਣਗੇ ਰੋਜ਼ ਵੀ ਸਾਥੋਂ ਨਹੀਂ ਗਿਣਿਆ ਜਾਂਦੇ ਰੋਜ਼ ਐਵੇਂ ਥੁੱਕ ਮੁੱਕ ਗਿਆ ਸਾਡਾ ਤਾਂ ਆਪਦੀ ਮਸ਼ੀਨ ਮਸ਼ੀਨ ਮੰਗਾ ਲਾ ਹੁਣ ਅੰਦਰ ਕੀਤਾ ਬਈ ਜੀ ਸਜ਼ਾ ਹੋਊਗੀ ਹੁਣ ਨੋਟ ਗਿਣਨ ਵਾਲੀਆਂ ਮਸ਼ੀਨਾਂ ਲੋਕ ਨੋਟਾਂ ਨੂੰ ਤਰਸੀ ਜਾਂਦੇ ਆ ਲੋਕ ਲੋਕਾਂ ਲੋਕਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਅਗਲੇ ਡੰਗ ਦੀ ਰੋਟੀ ਪੱਕੂ ਜਾਂ ਨਾ ਇਹ ਨੋਟ ਗਿਣਨ ਵਾਲੀਆਂ ਮਸ਼ੀਨਾਂ ਰੱਖਦੇ ਘਰੇ ਯਾਰ ਕਿਸੇ ਨੂੰ ਨਹੀਂ ਬਖਸ਼ਿਆ ਜਾਊਗਾ ਇਹ ਗੱਲ ਮੈਂ ਤੁਹਾਨੂੰ ਕਹਿ ਦਿੰਨਾ ਆ ਤੁਸੀਂ ਹੁਣ ਮੈਨੂੰ ਸਾਥ ਦੇ ਦਿਓ ਮੇਰਾ ਆ 13 ਜ਼ੀਰੋ ਕਰ ਦਿਓ 4 ਜੂਨ ਤੋਂ ਬਾਅਦ ਜੋ ਨਜ਼ਾਰੇ ਪੰਜਾਬ ਨੂੰ ਔਰ ਪੰਜਾਬ ਦੇ ਵਿਕਾਸ ਵਾਸਤੇ ਮੈਂ ਸੋਚੀ ਬੈਠਾ ਪੰਜ ਸਾਲਾਂ ਦੀ ਮਿਆਦ ਪੂਰੀ ਹੋਣ ਤੋਂ ਪਹਿਲਾਂ ਪਹਿਲਾਂ ਸੋਨੇ ਦੀ ਚਿੜੀ ਬਣਿਆ ਦਿਖਾ ਦੂੰਗਾ ਪੰਜਾਬ ਨੂੰ ਮੈਂ ਤੁਹਾਨੂੰ ਲਾਈਟ ਮੱਥੇ ਲੱਗਦੀ ਐ ਦੋ ਬੇੜਿਆਂ ਦਾ ਇੱਕ ਬੇੜਾ ਰਹਿ ਰਸਤਾ ਬੇੜਾ ਮੈਂ ਝੂਠ ਨਹੀਂ ਬੋਲਦਾ ਬੱਤੀਦੰਦ ਨੇ ਮੈਂ ਪਹਿਲਾਂ ਵੀ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ ਉਦੋਂ ਹੱਸਦੇ ਸੀ ਹੁਣ ਲੱਗਦਾ ਨਾ ਝੋਨਾ ਮੋਟਰਾਂ ਬੰਦ ਕਰਕੇ ਮੈਂ ਪੁੱਛਿਆ ਬਿਜਲੀ ਦੇ ਅਫਸਰਾਂ ਨੂੰ ਮੈਂ ਕਿਹਾ ਤੁਹਾਨੂੰ ਕਿਹਨੇ ਕਹਦਾ ਵੀ ਵੀ 8 ਘੰਟਿਆਂ ਨਾਲ ਜਿਹੜੀ ਪੂਰਾ ਪਾਣੀ ਲੱਗ ਜਾਂਦਾ ਉਹ ਵੀ 8 ਘੰਟੇ ਵੀ ਟੁੱਟਵੇਂ 2 ਘੰਟੇ ਘੰਟਾ ਫੇਰ ਵਿੱਚੋਂ ਛੜਦਾ ਫੇਰ 2 ਘੰਟੇ ਫੇਰ ਘੰਟੇ ਦਾ ਗੈਪ मैं उसे क्या उस क्या चार बार जाई जाता है ये मीटिंग कितने हुई भी अठ घंटे नौ क्यों नहीं कि सत्त क्यों नहीं कि अफसर मैं कहें जी ये सैकटरी लैवल पर मीटिंग होती है सैकटरी लैवल पर मीटिंग हुई थी वहां पर डिसाइड किया गया था मैं क्या कहते नक्का लैवल ती मीटिंग हुई है कहे क्या होता है नाका मैं क्या नाका नहीं नक्का कहे क्या होता है सर ਮੇਰੇ ਨੱਕਾ ਹੁੰਦਾ ਜਿਹਦੇ ਨਾਲ ਕਿਆਰੇ ਨੂੰ ਪਾਣੀ ਜਾਂਦਾ ਹੈ ਉੱਥੇ ਬਹਿ ਕੇ ਕਦੇ ਮੀਟਿੰਗ ਕੀਤੀ ਹੈ ਕਹਿੰਦੇ ਨਹੀਂ ਮੈਂ ਕਿਹਾ ਨੱਕਾ ਲੈਵਲ ਤੇ ਮੀਟਿੰਗ ਕਰਾਂਗੇ ਉਹ ਮੈਂ ਕਿਹਾ ਤੁਸੀਂ 11 12 ਘੰਟੇ ਬਿਜਲੀ ਦਿਓ ਕੋਈ ਕਿਸਾਨ ਇਹਨਾਂ ਕਮਲਾ ਨਹੀਂ ਹੈਗਾ ਵੀ ਆਪਣੇ ਕਿਆਰੇ ਭਰ ਕੇ ਬੱਟਾ ਤੋੜ ਲੂਗਾ ਜਦੋਂ ਉਹਦਾ ਕੈਰਾ ਭਰ ਗਿਆ ਮੋਟਰ ਬੰਦ ਕਰ ਦੂਗਾ ਅਗਲੇ ਦਿਨ ਆ ਕੇ ਫੇਰ ਚਲਾ ਲੂਗਾ ਥੋੜੀ ਬਿਜਲੀ ਬਚੂਗੀ ਉਹੀ ਗੱਲ ਹੋਈ ਹੈ ਵੀਰੋ ਹੁਣ ਬਿਜਲੀ ਘੱਟ ਲੱਗਦੀ ਹੈ ਕਿਉਂਕਿ ਮੈਨੂੰ ਪਤਾ ਨਾ ਜਦੋਂ ਖਾਲ ਮਰ ਜਾਂਦਾ ਫਿਰ ਉਸੇ ਕਹਿਰੇ ਚ ਫੇਰ ਜਾਂਦਾ ਬਾਕੀ ਆਪਾਂ ਤਾਂ ਉਹੀ ਕੰਨੀ ਵਾਲੇ ਕਹਿ ਰਹੇ ਆਂ ਆਪਾਂ ਤਾਂ ਸੁੱਕੇ ਰਹਿ ਜੰਨੇ ਆਂ ਜਾਂ ਬਾਦ ਆ ਜਾਂਦਾ ਇਹਨਾਂ ਨੂੰ ਕੀ ਪਤਾ ਕੰਨੀ ਵਾਲੇ ਕਹਿ ਰਹਿਆਂ ਦਾ ਕਦੇ ਬਰੋਜੇ ਲਾਏ ਹੁਣ ਪਟਿਆਂ ਨੂੰ ਦਾ ਪਤਾ ਲੱਗੇ ਇਹਨਾਂ ਨੂੰ ਇਧਰ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਜੰਮੇ ਨੇ ਦੋ ਤਿੰਨ ਵਾਰੀ ਤਾਂ ਉਹ ਤੇ ਸਕੇ ਬਾਪੂ ਨੂੰ ਕਹਿ ਗਿਆ ਮੇਰੇ ਪਿਤਾ ਸਮਾਨ ਹੈ ਉਹਨੂੰ ਉੱਠ ਕੇ ਕਹਿਣਾ ਪੈਂਦਾ ਸੀ ਉਹ ਸਮਾਨ ਨਹੀਂ ਉਹ ਪਿਤਾ ਹੀ ਆ ਉਹਨਾਂ ਨੂੰ ਕੀ ਪਤਾ ਸੋ ਵੀਰੋ